ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਕਿਸਾਨ ਨਰਸਰੀ ਪਿੰਡ ਢੈਪਈ ਦੇ ਵਿੱਚ ਖੜੇ ਆ। ਬਹੁਤ ਪੁਰਾਣੀ ਨਰਸਰੀ ਹੈ। ਬਾਈ ਹਰ ਸਾਲ ਸੀਡ ਦਾ ਵੀ ਕੰਮ ਕਰਦੇ ਆ ਸਬਜ਼ੀਆਂ ਦੇ ਲਈ ਤੇ ਪਨੀਰੀ ਹਰ ਤਰ੍ਹਾਂ ਦੀ ਤਿਆਰ ਹੁੰਦੀ ਹੈ। ਜਿਵੇਂ ਹੁਣ ਗਰਮੀ ਦੀ ਸਬਜ਼ੀ ਦਾ ਟਾਈਮ ਜਿਹੜਾ ਚਲਾ ਗਿਆ, ਹੁਣ ਅੱਗੇ ਸਿਆਲੂ ਸਬਜ਼ੀਆਂ ਚੱਲਣਗੀਆਂ, ਉਹਨਾਂ ਦੀ ਪਨੀਰੀ ਬਾਈ ਦੇ ਕੋਲ ਤਿਆਰ ਹੈ ਤੇ ਕਿਹੜੀ ਕਿਹੜੀ ਵੈਰਾਈਟੀ ਤਿਆਰ ਹੈ ਤੇ ਵੀਡੀਓ ਨੂੰ ਪੂਰਾ ਦੇਖੋ।
ਹਾਂਜੀ।
ਹਰ ਤਰ੍ਹਾਂ ਦੀ ਤੁਸੀਂ ਇੱਥੋਂ ਜਿਹੜੀ ਪਨੀਰੀ ਦਾ ਪ੍ਰਬੰਧ ਕੀਤਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਕੀ ਆਪਣਾ?
ਮੇਰਾ ਨਾਮ ਬਚਿੱਤਰ ਸਿੰਘ ਆ ਜੀ।
ਠੀਕ ਹੈ ਜੀ।
ਅਸੀਂ ਦੋ ਬ੍ਰਦਰ ਕੰਮ ਕਰਦੇ ਆ, ਇੱਕ ਬ੍ਰਦਰ ਬਿਕਰਮਜੀਤ ਸਿੰਘ ਆ।
ਅੱਛਾ ਜੀ।
ਨਾ ਕਿਸਾਨ ਨਰਸਰੀ ਫਾਰਮ ਤੇ ਬੀਜ ਸਟੋਰ ਆਪਣਾ ਸੁਨਾਮ ਰੋਡ।
ਠੀਕ ਹੈ ਜੀ। ਤੇ ਬਾਈ ਆਪਣੇ ਕੋਲ ਜਿਵੇਂ ਹੁਣ ਗੱਲ ਕਰੀਏ, ਹੁਣ ਅਗਸਤ ਮਹੀਨਾ ਚੱਲ ਰਿਹਾ, ਹੁਣ ਜਿਹੜੀਆਂ ਮੰਨ ਕੇ ਸਿਆਲ ਦੀਆਂ ਸਬਜ਼ੀਆਂ ਲੱਗਣਗੀਆਂ, ਪਾਲਕ ਵੀ ਲੱਗੂਗਾ, ਗੰਢਾ ਵੀ, ਗੋਭੀ ਵੀ। ਤੁਹਾਡੇ ਕੋਲ ਹੁਣ ਗੋਭੀ ਦੀ ਕਿਹੜੀ ਕਿਹੜੀ ਕਿਸਮ ਹੈ ਜੇ ਫੁੱਲ ਗੋਭੀ ਦੀ ਗੱਲ ਕਰੀਏ?
ਗੋਭੀ ਬਈ ਜਿਹੜੀ ਹੁਣ ਲੱਗ ਰਹੀ ਆ, ਹੁਣ ਫੁੱਲ ਗੋਭੀ ਦੇ ਵਿੱਚ ਕਤਕੀ ਸੈਗਮੈਂਟ ਆ। ਗੋਭੀ ਇੱਕ ਇਹੋ ਜਿਹੀ ਚੀਜ਼ ਆ ਜਿਹਦਾ ਕਿ ਹਰ 15 ਦਿਨਾਂ ਬਾਅਦ ਇਹਦਾ ਬੀਜ ਬਦਲਦਾ ਗਾ। ਜਿਹੜਾ ਅੱਜ ਲੱਗ ਗਿਆ ਉਹ 15 ਦਿਨਾਂ ਨੂੰ ਨਹੀਂ ਲੱਗਦਾ।
ਅੱਛਾ ਜੀ। ਅੱਛਾ ਜੀ।
ਜਿਹੜੇ ਕਿਸਾਨ ਭਰਾ ਨੇ ਲਾ ਰਹੇ ਨੇ ਉਹਨਾਂ ਨੂੰ ਤਾਂ ਇਹ ਚੀਜ਼ ਦਾ ਪਤਾ ਗਾ।
ਅੱਛਾ ਜੀ। ਠੀਕ ਹੈ ਜੀ।
ਜਿਹੜੀ ਹੁਣ ਜਾਣੀ ਕਿ ਇਹ ਤੋਂ ਪਹਿਲਾਂ ਅੱਸੂ ਵਾਲੀ ਲੱਗ ਚੁੱਕੀ ਆ, ਹੁਣ ਆਪਣੇ ਕੋਲੇ ਕਤਕੀ ਸੈਗਮੈਂਟ ਦੀਆਂ ਵੈਰਾਈਟੀਆਂ ਗੋਭੀ ਦੀਆਂ ਸ਼ੁਰੂ ਹੋ ਚੁੱਕੀਆਂ ਨੇ।
ਅੱਛਾ ਜੀ। ਠੀਕ ਹੈ ਜੀ।
ਇਹਦੇ ਵਿੱਚ ਇੱਕ ਹਾਈਬ੍ਰਿਡ ਵੈਰਾਈਟੀ ਆ, ਇੱਕ ਸਿਲੈਕਸ਼ਨ ਆ, ਜਾਣੀ ਕਿ ਹਾਈਬ੍ਰਿਡ ਤੋਂ ਥੱਲੇ ਹੁੰਦੀ ਆ, ਸਿਲੈਕਸ਼ਨ ਕਹਿੰਦੇ ਨੇ, ਸਿਲੈਕਟਿਵ ਵੀ ਹੁੰਦਾ ਉਹ।
ਅੱਛਾ ਜੀ। ਠੀਕ ਹੈ ਜੀ।
ਇੱਕ ਦੇਸੀ ਆ।
ਕਿਹੜੀ ਕੰਪਨੀ ਦੇ ਜਿਹੜੀ ਕਤਕੀ ਗੋਭੀ ਇਹ?
ਜਿਹੜੀ ਕਤਕੀ ਗੋਭੀ ਹਾਈਬ੍ਰਿਡ ਦੇ ਵਿੱਚ ਆਪਣੇ ਕੋਲੇ ਸਕਾਟਾ ਦੀ ਕ੍ਰਿਸਟਲ ਵਾਈਟ ਆ ਬਾਈ ਜੀ।
ਅੱਛਾ ਜੀ।
ਤੇ ਜਿਹੜੀ ਸਿਲੈਕਸ਼ਨ ਵੈਰਾਈਟੀ ਆ ਜੈਨੈਕਸਟ ਕੰਪਨੀ ਦੀ ਆ।
ਅੱਛਾ ਜੀ।
ਤੇ ਜਿਹੜਾ ਦੇਸੀ ਵੀ ਹੈ, ਇਹ ਸਾਡਾ ਆਪਣੇ ਬਾਈ ਜੀ ਨੇ ਮਿੱਤਰ ਆਪਣੇ ਤਿਆਰ ਕਰਦੇ ਨੇ ਵੀ ਬਲਰਾਜ ਸਿੰਘ ਹੀਰਾ ਜੀ।
ਠੀਕ ਹੈ ਜੀ।
ਸਮਰਾਓ ਵਾਲੇ।
ਅੱਛਾ ਜੀ।
ਇਹ ਸਮਰਾਓ ਗੋਤ ਆ ਉਹਨਾਂ ਦਾ, ਬਲਰਾਜ ਸਿੰਘ ਹੀਰਾ ਅੜਕਵਾਸ ਤੋਂ ਨੇ।
ਅੱਛਾ। ਠੀਕ ਹੈ ਜੀ।
ਉਹਨਾਂ ਦੀ ਬੀ ਤਿਆਰ ਕੀਤਾ ਹੋਇਆ ਆਪਾਂ ਇਸ ਸਾਲ ਹੀ 5-6 ਸਾਲਾਂ ਤੋਂ ਲਾ ਰਹੇ ਹਾਂ। ਕਤਕੀ ਵੈਰਾਈਟੀ ਦਾ ਬਹੁਤ ਸੋਹਣਾ ਬੀ ਹੁੰਦਾ ਇਹ।
ਜਿਵੇਂ ਬਈ ਨਵੇਂ ਕਿਸਾਨ ਗੋਭੀ ਲਾਉਂਦੇ ਹਰ ਸਾਲ, ਮੰਨ ਕੇ ਚਲੋ ਬਈ ਉਹਨਾਂ ਨੂੰ ਖਾਦਾਂ ਦਾ ਮੈਨੇਜਮੈਂਟ ਤੇ ਜ਼ਮੀਨ ਦੀ ਤਿਆਰੀ ਕਿਸ ਤਰ੍ਹਾਂ ਹੋਣੀ ਚਾਹੀਦੀ, ਜਿਹਦੇ ਨਾਲ ਵੀ ਉਹਨਾਂ ਦੀ ਜਿਹੜੀ ਗੋਭੀ ਦੀ ਮੰਨ ਕੇ ਗੋਭੀ ਲਾਈ ਹੈ ਤਾਂ ਉਹਨਾਂ ਨੂੰ ਕੋਈ ਨਾ ਕੋਈ ਇਨਕਮ ਹੋਵੇ। ਵਿੱਚ ਕਿਸਾਨ ਕੀ ਕਰਦਾ, 20ਵੇਂ ਦਿਨ 25ਵੇਂ ਦਿਨ ਉਹਨੂੰ ਛੱਡ ਦਿੰਦੇ ਆ, ਖਹਿੜਾ ਛੱਡ ਦਿੰਦੇ ਆ ਉਹਦਾ। ਤੇ ਖਾਦ ਖੁਰਾਕ ਕਿਹੜੀ ਕਿਹੜੀ ਜ਼ਰੂਰੀ ਹੈ ਇਹਦੇ ਵਿੱਚ?
ਗੇਤੀ ਗੋਭੀ ਦੀ ਵੀਰੇ ਇੱਕ ਤਾਂ ਹਾਈ ਟੈਂਪਰੇਚਰ ਹੋਣ ਕਾਰਨ ਇੱਕ ਵਾਰੀ ਚੱਲਣ 'ਚ ਥੋੜ੍ਹੀ ਦਿੱਕਤ ਆਉਂਦੀ ਆ।
ਅੱਛਾ ਜੀ।
ਜ਼ਿਆਦਾਤਰ ਆਪਾਂ ਫਾਰਮ ਵਾਲੇ ਕੀ ਕਰਦੇ ਨੇ, ਛਾਂ ਦੇ ਵਿੱਚ ਪਨੀਰੀਆਂ ਤਿਆਰ ਕਰਦੇ ਨੇ।
ਅੱਛਾ ਜੀ।
ਜਿੰਨੀ ਪਨੀਰੀ ਧੁੱਪ 'ਚ ਤਿਆਰ ਹੋਈ ਹੋਊਗੀ ਉਨੀ ਉਹ ਅੱਗੇ ਜਾ ਕੇ ਕਾਮਯਾਬ ਹੁੰਦੀ ਆ।
ਅੱਛਾ ਜੀ।
ਸਾਡੀ ਪਨੀਰੀ ਇੱਕ ਵਾਰੀ ਅਸੀਂ ਜਰਮੀਨੇਸ਼ਨ ਲੈਂਦੇ ਆ, ਜਦੋਂ ਬੀ ਹਰਾ ਕਰ ਲੈਂਦੇ ਆ, ਉਸ ਤੋਂ ਬਾਅਦ ਇਹਦੇ ਉੱਪਰ ਜਾਲੀ ਚੱਕ ਦਿੰਦੇ ਆ।
ਠੀਕ ਹੈ ਜੀ। ਅੱਛਾ ਜੀ।
ਇਹ ਬੀ ਨੂੰ 15 ਦਿਨ ਹੋ ਗਏ ਲਗਭਗ ਇਹਨੂੰ ਧੁੱਪ ਲੱਗ ਰਹੀ ਆ।
ਅੱਛਾ ਜੀ।
ਤੇ ਅੱਜ ਇਹ ਲਗਭਗ 25 ਦਿਨਾਂ ਦੀ ਪਨੀਰੀ ਹੋ ਚੁੱਕੀ ਆ। ਇਹਦੀ ਪਟਾਈ ਸ਼ੁਰੂ ਕਰਾਤੀ।
ਅੱਛਾ।
ਗੋਭੀ ਦੀ ਵਾਸਤੇ ਸਭ ਤੋਂ ਥੱਲੇ ਬੇਸਲ ਡੋਜ਼ ਬਹੁਤ ਜ਼ਰੂਰੀ ਆ, ਜਿਹਦੇ ਵਿੱਚ ਪੋਟਾਸ਼ ਜ਼ਰੂਰੀ ਆ, DAP ਜ਼ਰੂਰੀ ਆ ਤੇ ਕੈਲਸ਼ੀਅਮ ਤੇ ਮੈਗਨੀਸ਼ੀਅਮ ਜ਼ਰੂਰੀ ਆ।
DAP ਤੇ ਪੋਟਾਸ਼ ਕਿੰਨਾ ਕਿੰਨਾ ਬਾਈ?
ਇੱਕ ਇੱਕ ਗੱਟਾ ਇੱਕ ਵਾਰੀ ਥੱਲੇ ਪਾਇਆ ਜਾਵੇ ਬਾਈ ਜੀ।
ਅੱਛਾ ਜੀ।
ਕੈਲਸ਼ੀਅਮ ਪਾਇਆ ਜਾਵੇ ਤੇ ਮੈਗਨੀਸ਼ੀਅਮ ਪਾਇਆ ਜਾਵੇ।
ਠੀਕ ਹੈ।
ਉਸ ਤੋਂ ਬਾਅਦ ਦੋ ਵਾਰੀ ਗੁੱਡ ਕੇ ਆਪਾਂ ਇਹਨੂੰ ਮਿੱਟੀ ਲਾਉਣੀ ਆ, ਉਦੋਂ ਵੀ ਇੱਕ ਗੱਟਾ DAP ਤੇ ਪੋਟਾਸ਼ ਇਹਨੂੰ ਨਾਲ ਲਾਇਆ ਜਾਵੇ ਗੁੱਡ ਕੇ।
ਅੱਛਾ ਜੀ।
ਨਾਲ ਮਿੱਟੀ ਲੱਗ ਜਾਂਦੀ ਆ, ਨਾਲੇ ਇਹ ਰੇਹ ਲੱਗ ਜਾਂਦਾ ਗਾ।
ਠੀਕ ਹੈ ਜੀ।
ਤੇ ਜਦੋਂ ਚੱਲੀ ਨੂੰ 10-12 ਦਿਨ ਹੋ ਜਾਣ, ਬੂਟਾ ਆਪਣਾ ਖੜਾ ਹੋ ਗਿਆ, ਉਦੋਂ ਹਰ ਪਾਣੀ ਤੇ ਥੋੜਾ ਬਹੁਤ ਇੱਕ ਇੱਕ ਵਾਰੀ ਛੱਡ ਕੇ, ਇੱਕ ਇੱਕ ਵਾਰੀ ਛੱਡ ਕੇ ਯੂਰੀਆ ਮਾੜਾ ਮੋਟਾ ਇਹਨੂੰ ਲਾਉਂਦਾ ਰਹੇ।
ਹਾਂਜੀ। ਅੱਛਾ ਜੀ।
ਕਿਉਂਕਿ ਮਤਲਬ ਇਹ ਹੈ ਵੀ ਜਿਹੜਾ ਬੂਟਾ ਜਿੰਨਾ ਸੋਹਣੀ ਗਰੋਥ ਕਰ ਜੂਗਾ, ਉਹਦੇ ਵਿੱਚ ਉਨਾ ਹੀ ਸੋਹਣਾ ਇਹਦਾ ਫੁੱਲ ਨਿਕਲਣਾ।
ਹਾਂਜੀ ਹਾਂਜੀ। ਹਾਂਜੀ, ਜਿਵੇਂ ਸ਼ੁਰੂਆਤੀ ਤੌਰ ਤੇ ਜੇ ਆਪਾਂ ਜਿਹੜੇ ਜ਼ਰੂਰੀ ਤੱਤ ਹੈ, ਜਿਵੇਂ ਜ਼ਿੰਕ ਹੈ, ਪੋਟਾਸ਼ ਹੈ, DAP ਹੈ, ਕੈਲਸ਼ੀਅਮ, ਮੈਗਨੀਸ਼ੀਅਮ ਆਪਾਂ ਇਹ ਦੇਵਾਂਗੇ ਤਾਂ ਗਰਮੀ ਦੀ ਸਟ੍ਰੈਸ ਬੂਟਾ ਨਹੀਂ ਲੈਂਦਾ ਵੀ ਮਤਲਬ ਬੂਟਾ ਛੇਤੀ ਚੱਲ ਪੈਂਦਾ।
ਹਾਂ, ਇਹ ਗਰਮੀ ਸਟ੍ਰੈਸ ਬੂਟਾ ਝੱਲੂਗਾ। ਹਾਂਜੀ, ਬਾਕੀ ਆਪਾਂ ਜਦੋਂ ਬੰਦੇ ਨੂੰ ਪਨੀਰੀ ਲਵਾਉਣੇ ਆ, ਉਦੋਂ ਅਸੀਂ ਕੰਟੈਕਟ 'ਚ ਰਹਿੰਦੇ ਹਾਂ, ਆਪਣੇ ਗਰੁੱਪ ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਦੱਸਦੇ ਵੀ ਰਹਿੰਦੇ ਹਾਂ ਵੀ ਗਰਮੀ ਦੇ ਹਿਸਾਬ ਨਾਲ ਵੀ ਇਹਨੂੰ ਆਹ ਸਪਰੇਆਂ ਕਰਾਓ, ਤੇਲੇ ਦੀ ਮਾਰ ਆ ਰਹੀ ਹੈ ਹੁਣ ਇਹਨੂੰ ਇਹ ਕਰੋ।
ਠੀਕ ਹੈ ਜੀ। ਠੀਕ ਹੈ।
ਸਟ੍ਰੈਸ ਦੀਆਂ ਵੀ ਆਪਣੇ ਕੋਲ ਇੱਕ ਦੋ ਸਪਰੇਆਂ ਨੇ, ਜਿਵੇਂ ਸਟੇਨ ਦੀ ਗ੍ਰੀਨ ਮਾਰਕਲ ਹੋ ਗਈ ਜਾਂ UPL ਦੀ ਜਨੈਕਸਾ ਹੋ ਗਈ, ਇਹ ਬੂਟਿਆਂ ਨੂੰ ਸਟ੍ਰੈਸ ਤੋਂ ਕੰਟਰੋਲ ਕਰਦੀਆਂ ਨੇ, ਇਹ ਦਵਾਈਆਂ ਕਰਾਉਂਦੇ ਰਹਿੰਦੇ ਹਾਂ।
ਅੱਛਾ ਜੀ। ਠੀਕ। ਅੱਛਾ। ਤੇ ਬਈ ਜੇ ਗੱਲ ਕਰੀਏ ਜਿਵੇਂ ਹੁਣ ਕੋਈ ਕਨਾਲ ਲਾਉਂਦਾ, ਕੋਈ ਦੋ ਕਨਾਲ, ਇੱਕ ਕਨਾਲ ਦੇ ਵਿੱਚ ਕਿੰਨਾ ਬੂਟਾ ਪੈਂਦਾ?
ਇੱਕ ਕਨਾਲ ਦੇ ਵਿੱਚ ਗੋਭੀ ਦਾ ਆਹ ਟਾਈਮ ਦੇ ਵਿੱਚ ਜਿਹੜਾ ਹੁਣ ਟਾਈਮ ਚੱਲ ਰਿਹਾ, 2500 ਬੂਟਾ ਪੈ ਜਾਂਦਾ ਜੀ।
ਅੱਛਾ ਜੀ। ਇੱਕ ਕਨਾਲ ਦੇ ਵਿੱਚ।
ਹਾਂਜੀ, 2500 ਬੂਟੇ ਵਿੱਚ ਆਪਣੀ ਕਨਾਲ ਆਪਣੀ ਲੱਗ ਜਾਂਦੀ।
ਤੇ ਬੂਟੇ ਦੀ ਜਿਹੜੀ ਬਾਈ ਦੂਰੀ ਹੈ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ?
ਆਹ ਟਾਈਮ ਵਾਲੀ ਬਈ ਜੀ ਫੁੱਟ ਤੋਂ ਨੇੜੇ, ਗਿੱਠ ਤੋਂ ਥੋੜਾ ਜਿਹਾ ਉੱਪਰ ਲਵੇ ਲਾਉਣੇ ਜਿੱਥੇ ਲੱਗ ਜਾਵੇ ਬੂਟਾ।
ਅੱਛਾ ਜੀ।
ਹਾਂਜੀ, ਬੂਟਾ ਵੱਟ ਦੇ ਉੱਪਰ ਲੱਗੇ, ਜਿੱਥੇ ਸੇਗਲ ਜੀ ਹਿਸਾਬ ਜੀ ਦੀ ਚੜੇ, ਜ਼ਿਆਦਾ ਪਾਣੀ ਦੀ ਮਾਰ ਚ ਵੀ ਨਾ ਹੋਵੇ ਤੇ ਜ਼ਿਆਦਾ ਸੌਕੇ ਚ ਵੀ ਨਾ
ਠੀਕ ਹੈ। ਤੇ ਜਿਹੜੀ ਬਾਈ ਪਾਣੀ ਫੁੱਲ ਗੋਭੀ ਆ, ਗੁੰਦਮੀ ਗੋਭੀ ਕਹਿੰਦੇ ਆ, ਉਹਦਾ ਟਾਈਮ ਕਿਹੜੇ ਦਿਨਾਂ ਦੇ ਵਿੱਚ ਸਹੀ ਹੋਊਗਾ ਤੁਹਾਡੇ ਕੋਲ ਜਿਹੜੀ ਪਨੀਰੀ ਤਿਆਰ ਹੋਣ?
ਹੋਵੇ। ਜਿਹੜੀ ਆ ਚੱਲ ਰਹੀ ਹੈ, ਇਹਦਾ ਪੂਰਾ ਫੁੱਲ ਗੁੰਦਵਾ ਹੁੰਦਾ ਬਾਈ ਜੀ। ਆ ਤੁਹਾਨੂੰ ਪਨੀਰੀ ਦਿਖਾਉਣਾ, ਇੱਕ ਤਾਂ ਆਪਣੀ ਪਨੀਰੀ ਵੀ ਬਹੁਤ ਸੋਹਣੀ ਹਾਰਡ ਪਨੀਰੀ ਹੈਗੀ।
ਅੱਛਾ ਜੀ। ਇੱਧਰ ਦਿਖਾ ਦੇ ਬਾਈ ਕੈਮਰਾ ਲਾ ਕੇ। ਅੱਛਾ ਜੀ।
ਜਿਵੇਂ ਹੁਣ ਆਹ ਚੱਕੀ ਹੈ, ਧੁੱਪ ਦੇ ਵਿੱਚ ਤਿਆਰ ਹੋਈ ਹੋਈ ਪਨੀਰੀ ਹੈ, ਇਹਦਾ ਤਾਣਾ ਬਹੁਤ ਵਧੀਆ ਬਣਿਆ ਹੋਇਆ, ਜੜ ਦੇਖੋ, ਇਹ ਸਾਰਾ ਬੂਟਾ ਵਧੀਆ ਚੱਲਣ ਵਾਲਾ ਹੈਗਾ।
ਠੀਕ ਹੈ। ਹਾਂ ਹਾਂ ਜੀ, ਮੋਟੀ ਪਨੀਰੀ ਜ਼ਿਆਦਾ ਚੱਲਦੀ ਹੈ ਨਾ, ਮੰਨ ਲਓ ਛੇਤੀ ਗਰੋਥ ਕਰ ਜਾਂਦੀ ਹੈ।
ਤੇ ਇਹਦਾ ਫੁੱਲ, ਹਾਂਜੀ, ਇਹਦਾ ਬੂਟਾ ਵੀ, ਇਹਦਾ ਫੁੱਲ ਵੀ ਲਗਭਗ ਕਿਲੋ ਸਵਾ ਕਿਲੋ ਦੇ ਵਿੱਚ ਵਿੱਚ ਹੁੰਦਾ ਇਸ ਵੈਰਾਈਟੀ ਦਾ, ਤੇ ਫੁੱਲ ਕਵਰ ਹੁੰਦਾ ਗਾ, ਚਿੱਟਾ ਫੁੱਲ ਹੁੰਦਾ।
ਅੱਛਾ ਜੀ। ਠੀਕ ਹੈ। ਤੇ ਇਹ ਤਾਂ ਬਾਈ ਇੱਕ ਬੂਟੇ ਦੀ ਕੀਮਤ ਕਿੰਨੀ ਕੁ ਲਾਈ ਹੋਈ ਹੈ, ਕਿੰਨੇ ਪੈਸੇ ਤੱਕ ਬਾਈ?
ਇਹ ਬਾਈ ਜੀ ਆਪਣੇ ਕੋਲ ਇਸ ਟਾਈਮ ਯਾਨੀ ਕਿ ਜਿਹੜੀ ਹੁਣ ਚੱਲ ਰਹੀਆਂ ਨੇ 30 ਪੈਸੇ ਤੋਂ ਲੈ ਕੇ ਆਪਣੇ ਕੋਲੇ 60 ਪੈਸੇ ਤੱਕ ਵੈਰਾਈਟੀਆਂ ਜਾ ਰਹੀਆਂ ਨੇ ਜੀ।
ਅੱਛਾ ਜੀ। ਠੀਕ ਹੈ।
ਯਾਨੀ ਕਿ 300 ਰੁਪਏ ਤੋਂ 1000 ਬੂਟੇ ਤੋਂ ਲੈ ਕੇ 600 ਰੁਪਏ 1000 ਬੂਟੇ ਤੱਕ ਵੈਰਾਈਟੀ।
ਠੀਕ ਹੈ। ਹੁਣ ਬਾਈ ਜਿਵੇਂ ਅੱਗੇ ਗੰਢਾ ਵੀ ਲੱਗਣਾ ਗਾ, ਕੱਚੀ ਪਟਾਈ, ਉਹ ਮੰਨ ਕੇ ਚੱਲ ਵੀ ਕੱਚੀ ਪਟਾਈ ਵਾਸਤੇ ਗੰਢਾ ਲਾਉਣੇ ਆਪਾਂ, ਪੱਕੀ ਪਟਾਈ ਵਾਲੇ ਤੇ ਉਹ ਅੱਗੇ ਲੱਗਦਾ, ਉਹ ਕਿਹੜੀ ਕਿਸਮ ਹੈਗੀ?
ਹਾਂਜੀ ਹਾਂਜੀ, ਉਹ ਅੱਗੇ ਲੱਗਦਾ। ਇਹ ਆਪਣੇ ਕੋਲੇ ਆ ਸੀ ਬਾਈ ਜੀ, ਇਹ ਨਾ ਪਟਿਆਲੇ ਕੋਲੇ ਜਿਹੜਾ ਸੀਲ ਪਿੰਡ ਆ, ਚਾਪੜ ਸੀਲ, ਉੱਥੋਂ ਦੀ ਵੈਰਾਈਟੀ ਹੈ ਇਹ।
ਉਧਰ ਲਾ ਦੇ ਬਾਈ। ਹਾਂਜੀ ਹਾਂਜੀ। ਅੱਛਾ ਜੀ।
ਇਹ ਸਾਨੂੰ 5-6 ਸਾਲ ਹੋ ਗਏ ਇਹ ਪਿਆਜ਼ ਲਵਾਉਂਦੇ ਨੂੰ, ਬਹੁਤ ਸੋਹਣਾ ਰਹਿੰਦਾ। ਨਹੀਂ ਤਾਂ ਜਿਹੜਾ ਆ ਆਫ ਸੀਜ਼ਨ ਦੇ ਵਿੱਚ ਆਪਾਂ ਗੰਢਾ ਲਵਾਉਣੇ, ਉਹ ਨਿਸਰ ਜਾਂਦਾ ਗਾ।
ਅੱਛਾ ਜੀ।
ਇਹ ਪਿਆਜ਼ ਲਵਾਇਆ ਹੋਇਆ ਨਿਸਰਦਾ ਨਹੀਂ। ਜਿਵੇਂ ਹੁਣ ਗੰਢੇ ਦਾ ਰੇਟ ਬਹੁਤ ਹੋ ਰਿਹਾ ਗਾ, ਜਿਹੜਾ ਬੰਦਾ ਹੁਣ ਇਹ ਗੰਢਾ ਲਾ ਲੂਗਾ, ਇਹਦਾ 2-2.5 ਮਹੀਨਿਆਂ ਦੇ ਵਿੱਚ ਵਿੱਚ ਪਟਾਈ ਹੋ ਜਾਣੀ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ।
ਇਹਨੂੰ ਮਹੀਨੇ ਡੇਢ ਮਹੀਨੇ ਤੱਕ ਆਪਾਂ ਰੱਖ ਵੀ ਸਕਦੇ ਹਾਂ, ਸਮੇਤ ਭੂਕ ਰੱਖਦੇ ਆ ਜੀ।
ਅੱਛਾ ਜੀ।
ਨਹੀਂ ਹਰਾ ਪੱਟ ਪੱਟ ਕੇ ਆਪਾਂ ਨਾਲ ਦੀ ਨਾਲ ਵਰਤ ਸਕਦੇ ਹਾਂ।
ਅੱਛਾ ਜੀ।
ਬਹੁਤ ਸੋਹਣੀ ਵੈਰਾਈਟੀ ਹੈ, ਨਿਸਰਦਾ ਨਹੀਂ।
ਇਹ ਕੀ ਭਾਅ ਦਾ ਦੇਵੋਗੇ, ਮਤਲਬ ਕਿੱਲੋ ਦੇ ਕਿ ਹੱਥਾਂ ਦੇ ਹਿਸਾਬ ਨਾਲ ਦਿੰਦੇ ਉਹਨੂੰ?
ਇਹ ਅਜੇ ਇੱਕ ਵਾਰੀ ਪਨੀਰੀ ਤਿਆਰ ਹੋ ਕੇ ਉਦੋਂ ਬਾਅਦ ਡਿਸਾਈਡ ਕਰਦੇ ਆ, ਕਿਉਂਕਿ ਆਪਾਂ ਨੂੰ ਕਿੰਨੀ ਕੁ ਇਹ ਵਜਨ ਦੇ ਹਿਸਾਬ ਨਾਲ ਪੈਂਦੀ ਹੈ, ਫਿਰ ਆਪਾਂ ਸ਼ੁਰੂ ਕਰ ਦਾਂਗੇ।
ਠੀਕ ਹੈ ਜੀ। ਉਧਰ ਕਿਹੜੀਆਂ ਕਿਹੜੀਆਂ ਲਾਈਆਂ ਨੇ ਬਾਈ ਕਿਸਮ?
ਉਹਦੇ ਵਿੱਚ ਬਾਈ ਜੀ ਅੱਜ ਦਿਖਾਉਣੇ ਤੁਹਾਨੂੰ, ਉਹ ਅਜੇ ਜਰਮੀਨੇਸ਼ਨ ਲੈ ਰਹੇ ਆ ਪਨੀਰੀਆਂ ਦੀ।
ਆ ਜਾ ਬਾਈ, ਉਧਰ ਵੀ ਆ ਜਾ। ਅੱਛਾ।
ਜਿਉਂ ਜਿਉਂ ਉੱਗੀ ਜਾਂਦੀਆਂ ਨੇ, ਆਪਾਂ ਇਹਦੇ ਉੱਪਰੋਂ ਆ ਜਾਲੀ ਜੀ ਚੱਕ ਦੇਣੀ ਆ, ਇਹਦੇ ਵਾਂਗੂ ਧੁੱਪ ਤੇ ਕਰ ਦੇਣੀ ਆ।
ਠੀਕ ਹੈ। ਠੀਕ ਹੈ। ਠੀਕ।
ਇਹਦੇ ਵਿੱਚ ਆਹ ਸਾਰੀ ਵੈਰਾਈਟੀ 31 ਚ ਖੜੀਆਂ ਨੇ ਹਾਈਬ੍ਰਿਡ ਚ ਜੀ।
ਅੱਛਾ ਅੱਛਾ ਜੀ।
ਹਾਂਜੀ, ਇਹਦੇ ਤੇ ਪਿਆਜ਼ ਦੀ ਪਨੀਰੀ ਆ, ਟਮਾਟਰ ਤੇ ਮਿਰਚ ਦੀ ਪਨੀਰੀ।
ਠੀਕ ਹੈ।
ਜਿਹੜੇ ਬੰਦੇ ਇਹਨੂੰ ਪ੍ਰੋਫੈਸ਼ਨਲ ਲਾਉਂਦੇ ਨੇ, ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਆਉਣੀਆਂ ਨੇ, ਕੀ ਕੀ।
ਹਾਂਜੀ ਹਾਂਜੀ।
ਜਿਹੜਾ ਬੰਦਾ ਘਰ ਖਾਤਰ ਲਾਉਂਦਾ, ਉਹ ਥੋੜੀ ਜਿਹੀ ਕਈ ਵਾਰ ਇਹਨੂੰ ਤੇਲੇ ਤੂਲੇ ਕਰਨ ਦਿੱਕਤ ਵੀ ਆ ਜਾਂਦੀ, ਜੇ ਬੰਦਾ ਉਹਦਾ ਟਾਈਮ ਟੂ ਟਾਈਮ ਉਹਦਾ ਯਾਨੀ ਵੈਕਸੀਨ ਕਰਦਾ ਰਹੇ, ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਅਸੀਂ ਇਸੇ ਕਰਕੇ ਆਪਣੇ ਗਰੁੱਪ ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਟਾਈਮ ਟੂ ਟਾਈਮ ਜਾਣਕਾਰੀ ਦਿੰਦੇ ਹੁੰਦੇ ਹਾਂ। ਤੇ ਕਿਸਾਨ seed store and nursery farm ਨਾਂ ਦਾ ਆਪਣਾ ਫੇਸਬੁੱਕ ਪੇਜ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਤੇ ਵੀ ਅਸੀਂ ਪਾਉਂਦੇ ਰਹਿੰਦੇ ਹਾਂ।
ਠੀਕ ਹੈ ਬਾਈ। ਤੇ ਇੱਕ ਕਿਸਾਨ ਕਾਫੀ ਦੂਰੋਂ ਆਇਆ ਤੇ ਮਤਲਬ ਗੋਭੀ ਦੀ
ਹਾਂਜੀ। ਹਾਂ, ਦੋ ਆਏ ਹੋਏ ਨੇ, ਇੱਕ ਬਾਈ ਇੱਧਰ ਗਏ ਹੋਏ ਨੇ, ਉਹ ਪਤੜਾ ਸਾਈਡ ਤੋਂ ਆਏ ਨੇ, ਜਾਖਲ ਕੋਲੋਂ।
ਅੱਛਾ ਅੱਛਾ, ਕੋਲ।
ਜਾਖਲ ਕੋਲੋਂ ਆਏ ਨੇ, ਕੜੈਲ ਪਿੰਡ ਤੋਂ।
ਠੀਕ ਹੈ।
ਇੱਕ ਆ ਬਾਈ ਜੀ ਹਰ ਸਾਲ ਲੈ ਕੇ ਜਾਂਦੇ ਨੇ, ਇਹ ਆਪਣੇ ਬਰਨਾਲੇ ਤੋਂ ਆਏ ਨੇ।
ਅੱਛਾ, ਬਰਨਾਲੇ ਤੋਂ। ਜਿਹੜਾ ਕਿਸਾਨ ਨਰਸਰੀ ਦੇ ਵਿੱਚ ਆਇਆ ਹੈਗਾ ਤੇ ਪਿੰਡ ਢੈਪਈ, ਇਹ ਕਿਸਾਨ ਪਿਛਲੇ ਕਾਫੀ ਸਾਲਾਂ ਤੋਂ ਸਬਜ਼ੀ ਜਿਹੜੀ ਲਾ ਰਿਹਾ। ਆਪਾਂ ਕਿਸਾਨ ਦੇ ਕੋਲੋਂ ਇਸ ਜਿਹੜੀ ਗੋਭੀ ਦੀ ਪਨੀਰੀ ਲਾ ਰਹੇ ਹਾਂ, ਹੁਣ ਆਪਾਂ ਫੁੱਲ ਗੋਭੀ ਲਾ ਰਹੇ ਹਾਂ। ਕਿਸਾਨ ਤੁਹਾਨੂੰ ਸਾਰੀ ਜਿਹੜੀ A to Z ਜਾਣਕਾਰੀ ਦੇਊਗਾ। ਜਿਹੜੇ ਕਿਸਾਨ ਇਸ ਵਾਰ ਗੋਭੀ ਲਾ ਰਹੇ ਉਹ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਕੀ ਆਪਣਾ?
ਆਪਣਾ ਜਗਦੀਸ਼ ਪ੍ਰਸਾਦ ਜੀ।
ਅੱਛਾ ਜੀ, ਕੈ ਸਾਲ ਹੋ ਗਏ ਬਾਈ ਸਬਜ਼ੀ ਲਾਉਂਦੇ ਨੂੰ?
ਆਪਾਂ ਨੂੰ ਸਬਜ਼ੀ ਹੋ ਗਏ 10-11 ਸਾਲ ਹੋ ਗਏ।
10-11 ਸਾਲ। ਏਰੀਆ ਕਿਹੜਾ ਆਪਣਾ ਬਾਈ?
ਆਪਣਾ ਏਰੀਆ ਜੀ ਬਰਨਾਲਾ।
ਅੱਛਾ, ਬਰਨਾਲਾ ਜੀ।
ਹਾਂ, ਖਾਸ ਬਰਨਾਲਾ ਜੀ, ਡਾਕਟਰ ਸਿਧਾਣੇ ਦਾ ਬਗਾਨ।
ਖਾਸ ਬਰਨਾਲੇ 'ਚ ਹੀ ਕੰਮ ਕਰਦੇ? ਅੱਛਾ ਜੀ। ਠੀਕ ਹੈ ਜੀ। ਤੇ ਬਾਈ ਜੀ, ਜਿਹੜੀ ਗੋਭੀ ਦੀ ਤਿਆਰੀ ਹੈ ਕਿਸਾਨ ਮੰਨ ਲਓ ਤੁਸੀਂ ਕਿਸ ਤਰ੍ਹਾਂ ਕਰਦੇ ਹੋ? ਜਿਹੜੀ ਮੰਨ ਲਾ ਥੱਲੇ ਖਾਦ ਖੁਰਾਕ, ਇਹਦੀ ਮੈਨੇਜਮੈਂਟ ਕਿਸ ਤਰ੍ਹਾਂ ਜ਼ਰੂਰੀ ਹੈ?
ਇਹ ਜੀ ਹਾਂ, ਇਹ ਤਾਂ ਜੀ ਐਂ ਜੀ, ਪਹਿਲਾਂ ਬੇਲੀ ਛੱਡਣੀ ਪੈਂਦੀ ਜ਼ਮੀਨ।
ਅੱਛਾ ਜੀ।
ਹੁਣ ਜਾ ਕੇ ਉਹਨੂੰ DAP, potash, ਕੈਲਸ਼ੀਅਮ ਜਿਹੜੇ ਵੀ ਪੈਣੇ ਪਾ ਕੇ ਵੱਟਾ ਪਾ ਦਿਓ।
ਅੱਛਾ ਜੀ। ਅੱਛਾ ਜੀ।
ਵੱਟਾ ਪਾ ਕੇ ਜਦੋਂ ਆਪਾਂ ਮੌਸਮ ਦੇਖ ਲਿਆ ਵੀ ਠੰਡਾ ਵਾ, ਤੇ ਉਦੋਂ 3 ਵਜੇ ਤੋਂ ਬਾਅਦ ਲੱਗਣਾ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ। ਅੱਛਾ ਜੀ, ਮੰਨ ਕੇ ਲਾਉਣ ਤੋਂ ਪਹਿਲਾਂ 2-3 ਦਿਨ, 4 ਦਿਨ ਪਹਿਲਾਂ ਉਹਨੂੰ ਮਤਲਬ ਜ਼ਮੀਨ ਨੂੰ ਤਿਆਰ ਕਰਕੇ ਉਹ 'ਚ ਖਾਦ ਖੁਰਾਕ ਪਾਉਣੀ ਚਾਹੀਦੀ ਹੈ, ਵੀ ਤੁਰਤ ਤੇ ਨਹੀਂ ਲਾਉਣੀ ਚਾਹੀਦੀ।
ਤਿਆਰ ਕਰਨਾ ਪੈਂਦਾ। ਹਾਂ, ਤੁਰਤ ਨਹੀਂ ਜੀ, ਤਿਆਰ ਕਰਕੇ ਵੱਟਾ ਕੱਢ ਕੇ ਪਾਣੀ ਛੱਡ ਦੋ ਉਹਨੂੰ, ਪਾਣੀ ਛੱਡ ਕੇ ਸਲਾਬ 'ਚ ਲਾਉਣਾ ਬੂਟਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿੱਥੇ ਸਲਾਬ ਆਉਂਦਾ, ਸਲਾਬ 'ਚ ਬੂਟਾ ਲਾ ਦਿਓ, ਗੋਭੀ ਬਹੁਤ ਵਧੀਆ ਹੋਊ।
ਅੱਛਾ, ਠੀਕ ਹੈ। ਇਹ ਮੰਨ ਕੇ ਵੀ ਛਾਲੀਆਂ ਬਣਾ ਕੇ ਉਹਦੇ ਵੱਟਾਂ ਤੇ ਪਾਣੀ ਛੱਡ ਕੇ ਗਿੱਲੇ ਗਿੱਲੇ ਵੱਟਾਂ ਤੇ ਲਾ ਦੇ।
ਹਾਂ, ਗਿੱਲੇ ਗਿੱਲੇ 'ਚ ਲੱਗਣੀ ਸ਼ਾਮ ਨੂੰ ਹੈ ਜੀ ਇਹ।
ਅੱਛਾ ਜੀ।
5 ਵਜੇ ਤੋਂ ਬਾਅਦ, 4 ਵਜੇ ਤੋਂ ਬਾਅਦ, ਜਿਹੋ ਜਿਹੀ ਗਰਮੀ ਹੁੰਦੀ ਉਦੋਂ ਦੇਖ ਕੇ ਟੈਂਪਰੇਚਰ।
ਠੀਕ ਹੈ। ਤੇ ਬਾਈ ਨਦੀਨਾਂ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜਿਹੜੀ ਆਪਾਂ ਪੀਲੀ ਦਵਾਈ ਸਟੰਪ ਐਕਸਟਰਾ ਕਰਦੇ ਹਾਂ, ਜੇ ਉਹ ਆਪਾਂ ਕਰਾਂਗੇ ਉਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੁੰਦਾ?
ਨਹੀਂ ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ ਜੀ।
ਅੱਛਾ, ਉਹੀ ਦਵਾਈ ਵਰਤਦੇ ਹੋ ਤੁਸੀਂ?
ਹਾਂ, ਉਹੀ ਦਵਾਈ ਵਰਤਦੇ।
ਠੀਕ ਹੈ। ਤੇ ਇਸ ਕਿਸਾਨ ਨਰਸਰੀ ਦੇ ਕਿੰਨੇ ਸਾਲ ਹੋ ਗਏ ਬਾਈ ਆਪਾਂ ਨੂੰ ਸੀਡ?
ਇੱਧਰ ਆਪਾਂ ਨੂੰ ਹੋ ਗਏ 4-5 ਸਾਲ ਹੋ ਗਏ ਆਉਂਦੇ ਨੂੰ।
ਅੱਛਾ ਜੀ।
ਹਰ ਤਰ੍ਹਾਂ ਦੀ ਪਨੀਰੀ, ਹਰ ਤਰ੍ਹਾਂ ਦੇ ਬੀਜ ਲੈ ਕੇ ਜਾਂਦੇ ਆ।
ਅੱਛਾ ਜੀ, ਅੱਜ ਪਨੀਰੀ ਲੈਣ ਆਏ ਹੋ ਗੋਭੀ ਦੀ?
ਪਨੀਰੀ ਲੈਣ ਆਏ ਜੀ।
ਕਿੰਨਾ ਕੁ ਏਰੀਆ ਲਾ ਰਹੇ ਹੋ ਗੋਭੀ ਦਾ?
ਹੁਣ 2 ਕਿੱਲੇ ਲਾ ਰਿਹਾ, ਬਾਕੀ ਅਜੇ ਠਹਿਰ ਕੇ ਲਾਵਾਂਗੇ।
ਅੱਛਾ ਜੀ।
ਹੁਣ 2 ਕਿੱਲੇ ਦੇ ਲੈ ਕੇ ਚੱਲੇ।
ਠੀਕ ਹੈ ਬਾਈ, ਸ਼ੁਕਰੀਆ।